Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗਾਂ ਦੇ ਵਿੱਚ ਫੁਲਕਾਰੀਆਂ ਦੀ ਵੈਰਾਈਟੀ ਬਹੁਤ ਆਈ ਜੀ ਦੁਬਾਰੇ। ਪਹਿਲਾਂ ਬਹੁਤ ਫੁਲਕਾਰੀ ਆਈ ਸੀਗੀ, ਸਾਰੀ ਖਤਮ ਹੋ ਗਈ ਸੀਗੀ ਜੀ। ਨਵੇਂ ਦੁਬਾਰੇ ਬਹੁਤ ਫੁਲਕਾਰੀਆਂ ਆ ਗਈਆਂ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ। ਅੱਜ ਆਹ ਦੇਖੋ ਜੀ, ਅੱਜ ਸਪੈਸ਼ਲ ਹੁਣ ਵਿਆਹ ਸ਼ਾਦੀਆਂ ਸੀਜ਼ਨ ਸ਼ੁਰੂ ਹੋ ਚੁੱਕਿਆ ਜੀ। ਪੋਹ ਦਾ ਮਹੀਨਾ ਖਤਮ ਹੋ ਚੁੱਕਿਆ ਹੈਗਾ, ਦੁਬਾਰੇ ਫੁਲਕਾਰੀਆਂ ਪਹੁੰਚ ਚੁੱਕੀਆਂ ਨੇਗੀਆਂ। ਫੈਂਸੀ ਫੁਲਕਾਰੀਆਂ, ਫੈਂਸੀ ਫੁਲਕਾਰੀਆਂ ਬਹੁਤ ਹੀ ਵਧੀਆ ਡਿਜ਼ਾਈਨਾਂ ਦੇ ਵਿੱਚ ਵਿਆਹ ਸ਼ਾਦੀਆਂ ਵਾਸਤੇ।
ਉਹ ਟਰਾਲੀ ਬੈਗ ਕਿਹਦਾ ਰਹਿੰਦਾ ਵਾ?
ਆਹ ਦੇਖੋ ਜੀ, ਸਪੈਸ਼ਲ ਫੁਲਕਾਰੀਆਂ ਜੀ, ਜਿਹੜੀ ਆਮ ਬਾਜ਼ਾਰ ਦੇ ਵਿੱਚ ਵਿਕਦੀ ਹੈ ਇਹ ਜੀ ਹਜ਼ਾਰ ਰੁਪਏ ਦੀ ਇੱਕ। ਆਪਾਂ ਲਾਤੀਆਂ ਸੇਲ ਦੇ ਉੱਤੇ ਜੀ ਹਜ਼ਾਰ ਰੁਪਏ ਦੀਆਂ ਤਿੰਨ, ਸਾਢੇ ਤਿੰਨ ਸੌ ਰੁਪਏ ਦੀ ਇੱਕ ਕਰਤੀ ਜੀ, ਹਜ਼ਾਰ ਦੀਆਂ ਤਿੰਨ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਦੀ ਸਕੀਮ ਚੱਲ ਰਹੀ ਹੈ ਜੀ। ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈ ਜੀ ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ। ਕੱਪੜਾ ਵੀ ਉਹੀ ਘੱਟ ਰੇਟ ਤੇ ਮਿਲਣਾ ਹੈਗਾ ਤੇ ਟਰਾਲੀ ਬੈਗ ਬਿਲਕੁਲ ਫ੍ਰੀ ਮਿਲਣਾ ਜੀ ਨਾਲ। Bhraava Di Hatti ਦੇ ਉੱਤੇ ਸੇਲ ਚੱਲੀ ਜਾਂਦੀ ਹੈ ਜੀ ਹਰ ਕਿਸਮ ਦੇ ਸੂਟਾਂ ਦੀ, ਕਢਾਈ ਵਾਲੇ ਸੂਟਾਂ ਦੀ, ਫੁਲਕਾਰੀਆਂ ਦੀ ਭਾਰੀ ਸੇਲ। ਫੁਲਕਾਰੀਆਂ ਦੇ ਰੰਗ ਡਿਜ਼ਾਈਨ ਦੇਖੋ ਜੀ, ਕਿੰਨੇ ਸ਼ਾਨਦਾਰ ਆਏ ਹੋਏ ਨੇ ਸਾਰੇ ਡਿਜ਼ਾਈਨ ਇਹਦੇ ਵਿੱਚ। ਤੇ ਜਿੰਨੇ ਮਰਜ਼ੀ ਸਟਾਕ ਦੇ ਵਿੱਚ ਲੈ ਲਓ ਜੀ, ਫੁੱਲ ਸਟਾਕ ਪਹੁੰਚ ਚੁੱਕਿਆ ਜੀ ਫੁਲਕਾਰੀਆਂ ਦਾ। ਰੇਟ ਰਹੂਗਾ ਸਿਰਫ ਆਪਣੇ ਕੋਲ ਸੇਲ ਦੇ ਉੱਤੇ ਸਾਢੇ ਤਿੰਨ ਸੌ ਰੁਪਏ ਦੀ ਫੁਲਕਾਰੀ ਹੈ ਜੀ, ਹਜ਼ਾਰ ਦੀਆਂ ਤਿੰਨ ਕਾਟੀਆਂ। ਜਿਹੜੀ ਮਾਰਕੀਟ ਦੇ ਵਿੱਚ ਆਮ ਇਹ ਹਜ਼ਾਰ ਦੀ ਇੱਕ ਪੀਸ ਵਿਕਦਾ ਹੈਗਾ। ਪੂਰੀ ਭਾਰੀ ਫੁਲਕਾਰੀ ਕੱਟ ਵਰਕ ਵਾਲੀ, ਕੱਟ ਵਰਕ ਵਾਲੀ ਪੂਰੀ ਭਾਰੀ ਫੁਲਕਾਰੀ ਜੀ, ਹਜ਼ਾਰ ਦੀਆਂ ਤਿੰਨ ਕਾਟੀਆਂ ਜੀ ਇਹ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ, ਹਜ਼ਾਰ ਦੀਆਂ ਤਿੰਨ, ਸਾਢੇ ਤਿੰਨ ਸੌ ਦੀ ਇੱਕ। ਰੰਗ ਡਿਜ਼ਾਈਨ ਪੂਰੇ ਟੋਪੋ ਟੌਪ ਦੇ ਆ ਗਏ ਸਾਰੇ ਡਿਜ਼ਾਈਨ ਵੀ ਇਹਦੇ ਵਿੱਚ, ਤੇ ਕਲਰ ਸਪੈਸ਼ਲ ਵਿਆਹ ਸ਼ਾਦੀਆਂ ਵਾਲੇ ਕਲਰ ਆ ਜੀ ਸਪੈਸ਼ਲ ਇਹ। ਆ ਦੇਖੋ ਜੀ, ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਸਾਵੇਂ ਡਿਜ਼ਾਈਨ ਮੰਗਾ ਸਕਦੇ ਹੋਗੇ ਜਾਂ ਛੇਤੀ ਆਓ ਸਾਵਾਂ ਡਿਜ਼ਾਈਨ ਲੈਣ ਵਾਸਤੇ। ਛੇਤੀ ਆਓ ਜੀ, Bhraava Di Hatti ਦੇ ਉੱਤੇ ਸੇਲ ਚੱਲੀ ਜਾਂਦੀ ਹੈ ਜੀ, ਸੇਲ ਮੇਲਾ। ਸੇਲ ਮੇਲੇ ਦੇ ਵਿੱਚ ਇੱਕ ਤੋਂ ਇੱਕ ਵਧੀਆ ਫੁਲਕਾਰੀ ਸਿਰਫ ਸਾਢੇ ਤਿੰਨ ਸੌ ਦੀ ਕਰਤੀ ਜੀ ਇਹ, ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਡਿਜ਼ਾਈਨ ਦੇਖੀ ਚਲੋ, ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ, ਨਵੇਂ ਨਵੇਂ ਕਲਰਾਂ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ। ਕੱਟ ਵਰਕ ਵਾਲੀ ਲੈ ਲਓ ਚਾਹੇ ਦੂਸਰੀ ਲੈ ਲਓ ਜੀ, ਕੋਈ ਰੇਟ ਦਾ ਫਰਕ ਨਹੀਂ ਰੱਖਿਆ ਜੀ, ਰੇਟ ਲਾ ਤੇ ਸੇਲ ਤੇ ਸਾਰੇ।
Bhraava Di Hatti ਦੇ ਉੱਤੇ ਸੇਲ ਤੇ ਰੇਟ ਲਾਤੇ ਸਾਰੇ ਜੀ। ਸਾਢੇ ਤਿੰਨ ਸੌ ਰੁਪਏ ਦੀ ਇੱਕ ਫੁਲਕਾਰੀ ਹੈ ਜੀ, ਹਜ਼ਾਰ ਦੀਆਂ ਤਿੰਨ ਨੇ। ਸਪੈਸ਼ਲ ਆਫਰ ਚੱਲ ਰਹੀ ਹੈ ਜੀ, ਦਸ ਹਜ਼ਾਰ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਦਸ ਹਜ਼ਾਰ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਹੈਗਾ। ਸਟਾਕ ਦੇਖੋ ਜੀ, ਫੁੱਲ ਸਟਾਕ ਆ ਚੁੱਕਿਆ ਸਾਡੇ ਕੋਲ। ਇਹਦੇ ਵਿੱਚ ਫੁਲਕਾਰੀਆਂ ਲਿਜਾ ਸਕਦੇ ਹੋ ਜਿੰਨੀਆਂ ਮਰਜ਼ੀ। ਕੋਈ ਦੁਕਾਨਦਾਰੀ ਵਾਸਤੇ ਇਕੱਠੀਆਂ ਲਿਜਾਣੀਆਂ ਤਾਂ ਵੀ ਕਿੰਨਾ ਮਰਜ਼ੀ ਸਟਾਕ ਲੈ ਸਕਦੇ ਹੋ। ਕੋਈ ਵਿਆਹ ਵਾਸਤੇ ਇਕੱਠੀਆਂ ਲੈਣੀਆਂ, ਜਿੰਨੀਆਂ ਮਰਜ਼ੀ ਲੈ ਸਕਦੇ ਹੋ ਜੀ। ਫੁੱਲ ਸਟਾਕ ਪਹੁੰਚ ਚੁੱਕਿਆ ਜੀ ਫੁਲਕਾਰੀਆਂ ਦਾ। ਪਹਿਲਾਂ ਬਹੁਤ ਸਟਾਕ ਆ ਇਸ ਦੇ ਵਿੱਚ, ਪਹਿਲਾਂ ਖਤਮ ਹੋ ਗਿਆ ਸਾਰਾ ਸਟਾਕ, ਨਵੇਂ ਦੁਬਾਰੇ ਫੁੱਲ ਸਟਾਕ ਪਹੁੰਚ ਚੁੱਕਿਆ ਜੀ। ਇਹ ਸਾਢੇ ਤਿੰਨ ਸੌ ਰੁਪਏ ਦੀ ਇੱਕ ਫੁਲਕਾਰੀ ਹੈ ਜੀ, ਹਜ਼ਾਰ ਦੀਆਂ ਤਿੰਨ ਨੇ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਭਾਰੀ ਫੁਲਕਾਰੀ ਹਜ਼ਾਰ ਰੁਪਏ ਵਾਲੀ ਸਿਰਫ ਸਾਢੇ ਤਿੰਨ ਸੌ ਦੀ ਕਰਤੀ ਜੀ, ਹਜ਼ਾਰ ਦੀਆਂ ਤਿੰਨ ਕਰਤੀਆਂ ਜੀ ਇਹ, ਹਜ਼ਾਰ ਦੀਆਂ ਤਿੰਨ ਕਰਤੀਆਂ ਜੀ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਸਿਰਫ ਸਾਢੇ ਤਿੰਨ ਸੌ ਦੀ ਫੁਲਕਾਰੀ ਕਰਤੀ ਜੀ। Bhraava Di Hatti, Bus Stand Road, Maur Mandi.